ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਲੱਗ ਜਾਂਦਾ ਹੈ, ਤਾਂ ਤੁਸੀਂ ਤੁਹਾਡਾ ਤਿੰਨਾਂ ਦਾ ਹੀ ਵੀਜ਼ਾ ਆ ਗਿਆ ਤੇ ਕਿੰਨਾ ਕੁੱਲ ਖਰਚਾ ਹੈ?
ਅਸੀਂ ਫੀਸ ਜਮ੍ਹਾਂ ਕਰਾਈ ਛੇ ਮਹੀਨੇ ਦੀ ਤਿੰਨ ਲੱਖ ਚੌਂਤੀ ਹਜ਼ਾਰ ਰੁਪਈਆ ਜੀ।
ਹੂੰ ਬਸ ਤਿੰਨ ਲੱਖ ਚੌਂਤੀ ਹਜ਼ਾਰ ਚ ਵੀਜ਼ਾ ਆ ਗਿਆ। ਲੋਕੀ ਤਾਂ ਕਹਿੰਦੇ ਵੀ ਪੰਦਰਾਂ ਪੰਦਰਾਂ ਲੱਖ ਰੁਪਇਆ ਅਸੀਂ ਚੱਕੀ ਬੈਠੇ ਹਾਂ, ਸਾਨੂੰ ਵੀਜ਼ਾ ਦੇ ਦਿਓ, ਤੇ ਇੱਥੇ ਤਾਂ ਤਿੰਨ ਲੱਖ ਚੌਂਤੀ ਹਜ਼ਾਰ ਚ ਹੀ।
ਹਾਂਜੀ, ਬਿਲਕੁਲ ਮੈਮ, ਬਿਲਕੁਲ।
ਇਹ ਸਵਾਲ ਨਾ ਮੈਂ ਪੇਰੈਂਟਸ ਨੂੰ ਤਾਂ ਕੀਤਾ ਕਿਉਂਕਿ ਕੁਝ ਲੋਕਾਂ ਨੇ ਕਹਿਣਾ ਵੀ ਇਹ ਪਤਾ ਨਹੀਂ ਆਪਸ 'ਚ ਹੀ ਗੱਲਾਂ ਬਣਾਈ ਜਾਂਦੇ ਨੇ, ਇਸ ਕਰਕੇ ਮੇਰਾ ਸਵਾਲ ਇਹਨਾਂ ਨੂੰ ਕਰਨਾ ਜ਼ਰੂਰੀ ਸੀ।
ਉਹ ਤੁਹਾਡੇ ਸਾਹਮਣੇ ਲਾਈਵ ਹੈ, ਆਪਾਂ ਇਹਦੇ 'ਚ ਕੁਝ ਆਪਣੇ ਵੱਲੋਂ ਨਹੀਂ ਉਹਨਾਂ ਨੂੰ ਕਹਿ ਰਹੇ ਨਾ ਕਿ ਤੁਸੀਂ ਇਹ ਕਹੋ। ਜਿੰਨੀ ਉਹਨਾਂ ਨੇ ਫੀਸ ਦਿੱਤੀ, ਉਹਨਾਂ ਨੇ ਤੁਹਾਨੂੰ ਉਨੀ ਹੀ ਦੱਸੀ ਹੈ।
ਤੇ ਯਕੀਨ ਹੋਇਆ ਸੀ ਵੀ ਤਿੰਨ ਲੱਖ ਚੌਂਤੀ ਹਜ਼ਾਰ ਚ ਵੀਜ਼ਾ ਆ ਜਾਊ?
ਯਕੀਨ ਤਾਂ ਹੁਣ ਜਦੋਂ ਹੱਥ 'ਚ ਆਇਆ ਵੀਜ਼ਾ ਉਦੋਂ ਹੀ ਹੋਇਆ ਹੈ ਨਾ।
ਬਹੁਤ ਖੁਸ਼ ਆ ਅਸੀਂ ਵੀ। ਵੈਸੇ ਤਾਂ ਮੈਂ ਵੀਜ਼ਾ ਬੱਚੇ ਦਾ ਗੁਣਕਾਰ ਨੂੰ ਦੇਣਾ ਚਾਹੁੰਦੀ ਸੀ, ਬਟ ਉਹ ਨਹੀਂ ਆ ਪਾਇਆ ਕਿਸੇ ਰੀਜ਼ਨ ਕਰਕੇ।
ਕੈਨੇਡਾ ਨੇ ਵੀਜ਼ੇ ਬੰਦ ਕਰਤੇ ਕਿਉਂਕਿ ਫੀਸਾਂ ਵਧਾ ਦਿੱਤੀਆਂ, ਬੱਚਿਆਂ ਦੇ ਵੀਜ਼ੇ ਨਹੀਂ ਆ ਰਹੇ। ਕਈ ਏਜੰਟਾਂ ਨੇ ਤਾਂ ਕਹਿੰਦੇ ਆਪਣੇ ਦਫ਼ਤਰਾਂ ਚੋਂ ਸਟਾਫ ਵੀ ਕੱਢ ਦਿੱਤਾ।
ਮੈਮ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਹੁਣ ਤੁਹਾਡੇ ਸਾਹਮਣੇ ਹੀ ਹੈ, ਲਾਈਵ ਹੈ। ਬਹੁਤ ਕਿੰਗਡਮ ਕੰਸਲਟੈਂਟ ਨੇ ਕਾਫੀ ਵੀਜ਼ਾਸ ਲੈ ਕੇ ਦੇ ਦਿੱਤੇ ਨੇ, ਕਾਫੀ ਬੱਚਿਆਂ ਦੇ ਵੀਜ਼ਾਸ ਆ ਗਏ ਨੇ। ਅਪ੍ਰੈਲ ਇਨਟੇਕ ਦੇ ਸਾਡੇ ਬਹੁਤ ਵਧੀਆ ਰਿਜ਼ਲਟਸ ਆਏ ਨੇ। ਅਸੀਂ ਪਾਸਪੋਰਟ ਤੋਂ ਕਿੰਗਡਮ ਤੁਹਾਨੂੰ ਵੀਜ਼ਾ ਲੈ ਕੇ ਦੇਗਾ, ਉਹ ਸਾਡੀ ਰਿਸਪੌਂਸਿਬਿਲਟੀ ਹੁੰਦੀ ਹੈ। ਤੇ then ਮੈਂ ਜ਼ਰੂਰ ਸਾਰਿਆਂ ਨੂੰ ਗਾਈਡ ਕਰਾਂਗੀ, ਇੱਕ ਵਾਰੀ ਸਾਡੇ ਆਫਿਸ ਜ਼ਰੂਰ ਵਿਜ਼ਿਟ ਕਰੋ, ਕਿੰਗਡਮ ਕੰਸਲਟੈਂਟ ਆਓ, ਗਾਈਡੈਂਸ ਲਓ, then ਫਿਰ ਤੁਸੀਂ ਟਰਸਟ ਕਰੋ ਸਾਡੇ ਤੇ ਵੀ।
ਜਿਵੇਂ ਨਾਮ ਹੈ ਨਾ ਕਿੰਗਡਮ, ਤਾਂ ਲੋਕਾਂ ਨੂੰ ਕਈ ਵਾਰੀ ਭੁਲੇਖਾ ਪੈ ਜਾਂਦਾ ਵੀ ਸ਼ਾਇਦ ਇਹ ਯੂਕੇ ਦਾ ਕੰਮ ਕਰਦੇ ਹੋਣੇ ਤਾਂ ਇਦਾਂ ਦਾ ਨਾਮ ਰੱਖਿਆ ਹੋਇਆ।
ਨਹੀਂ, ਜ਼ਰੂਰ, ਪਹਿਲਾਂ ਯੂਕੇ ਦਾ ਵੀ ਕੰਮ ਸੀਗਾ ਐਕਚੁਅਲੀ। ਹੁਣ ਆਪਾਂ ਸਿਰਫ ਮਾਈਨਰ ਸਟੱਡੀ ਵੀਜ਼ਾ ਡੀਲ ਕਰਦੇ, because ਇਹਦੇ ਵਿੱਚ ਰਿਜ਼ਲਟਸ ਇੰਨੇ ਕੁ ਜ਼ਿਆਦਾ ਬੈਟਰ ਆਉਂਦੇ ਨੇ, ਬਹੁਤ ਵਧੀਆ।
ਕੈਨੇਡਾ ਨੇ ਬਹੁਤ ਜ਼ਿਆਦਾ ਸਖਤਾਈ ਕਰਤੀ ਤੇ ਇਸ ਸਖਤਾਈ ਦੇ ਵਿੱਚ ਤਾਂ ਵੀਜ਼ੇ ਆਉਣੇ ਕੋਈ ਸੌਖੀ ਨਹੀਂ ਗੱਲ।
ਉਹ ਸਿਰਫ ਉਹਨਾਂ ਚਾਈਲਡ ਵਾਸਤੇ ਹੈ ਜਿਹੜੇ ਆਫਟਰ ਪਲੱਸ ਟੂ ਆਪਣੀ ਆਇਲਸ ਕੰਪਲੀਟ ਕਰਕੇ ਜਾਂਦੇ ਸੀ, ਉਹਨਾਂ ਵਾਸਤੇ ਉਹਨਾਂ ਨੇ ਗ੍ਰੈਜੂਏਸ਼ਨ ਕੰਪਲਸਰੀ ਕੀਤੀ ਹੋਈ ਹੈ। ਮਾਈਨਰ ਸਟੱਡੀ ਵੀਜ਼ਾ ਦੇ ਵਿੱਚ ਕੋਈ ਉਹਨਾਂ ਨੇ ਰੂਲਸ ਨਹੀਂ ਚੇਂਜ ਕੀਤੇ, ਸੇਮ ਪ੍ਰੋਸੈਸ ਹੈ ਜਿਵੇਂ ਪਹਿਲਾਂ ਸੀਗਾ। ਪਹਿਲਾਂ ਹੁੰਦੀ ਸੀ ਬਹੁਤ, ਦੋ ਸਾਲ ਪਹਿਲਾਂ ਦੀ ਗੱਲਾਂ ਨੇ ਕਿ ਬਹੁਤ ਫੰਡਿੰਗ ਹੋਣੀ ਚਾਹੀਦੀ ਸੀ, ਬਹੁਤ ਫੀਸਸ ਹੋਣੀਆਂ ਚਾਹੀਦੀਆਂ ਸੀ ਮਾਈਨਰ ਸਕੂਲਿੰਗ ਵੀਜ਼ਾ ਨੂੰ ਲੈ ਕੇ।
ਕਈ ਤਾਂ ਏਜੰਟ ਕਹਿੰਦੇ ਆ ਵੀ ਜੇ ਬੱਚੇ ਦਾ ਵੀ ਆਪਾਂ ਵੀਜ਼ਾ ਲਾਉਣਾ ਹੈ ਜਾਂ ਟੂਰਿਸਟ ਵੀਜ਼ੇ ਤੇ ਵੀ ਜਾਣਾ ਨਾ, ਘੱਟੋ ਘੱਟ ਤੁਹਾਡੇ ਅਕਾਊਂਟ ਦੇ ਵਿੱਚ ਜਾਂ ਤੁਹਾਡੇ ਕੋਲ ਫੀਸ ਜਿਹੜੀ ਹੈ ਨਾ ਦਸ ਲੱਖ ਰੁਪਏ ਹੋਣੀ ਚਾਹੀਦੀ ਹੈ। ਜਿਵੇਂ ਇਹ ਗੱਲ ਕਰ ਰਹੇ ਸੀ, ਕਹਿੰਦੇ ਵੀ ਸਾਡਾ ਤਾਂ ਸਾਰਾ ਖਰਚਾ ਹੀ ਤਿੰਨ ਲੱਖ ਚੌਂਤੀ ਹਜ਼ਾਰ ਰੁਪਏ, ਇਹ ਪੋਸੀਬਲ ਕਿਵੇਂ ਹੋ ਗਿਆ? ਇੰਨਾ ਡਿਫਰੈਂਸ ਤਾਂ ਕਦੀ ਹੁੰਦਾ ਹੀ ਨਹੀਂ।
Because ਇਹਨਾਂ ਦੇ ਫੰਡਸ ਅਸੀਂ ਸ਼ੋਅ ਕਰਵਾਏ ਸੀਗੇ, ਬਾਰਾਂ ਤੋਂ ਪੰਦਰਾਂ ਲੱਖ ਦੀ ਇਹਨਾਂ ਦੀ ਫੰਡਿੰਗ ਅਸੀਂ ਸ਼ੋਅ ਕੀਤੀ ਸੀਗੀ। ਇਨਕਮ ਇਹਨਾਂ ਦੀ ਸੀਗੀ ਜਿੰਨੀ ਵੀ ਨਾਰਮਲ, ਤੇ ਉਸ ਇਨਕਮ ਦੇ ਵਿੱਚ ਹੈ ਨਾ ਇਹਨਾਂ ਨੇ ਸਾਰਾ ਕੁਝ ਮੈਨੇਜਮੈਂਟ ਕੀਤਾ, ਇਹਨਾਂ ਦੀ ਸੀਏ ਰਿਪੋਰਟ ਬਣਾਈ ਗਈ ਹੈ, ਸੋ ਇਹਨਾਂ ਦਾ ਵੀਜ਼ਾ ਰਿਸੀਵ ਹੋਇਆ ਹੈ।
ਹੋਰ ਜਿਹੜੇ ਇੰਟਰਵਿਊ ਦੇਖ ਰਹੇ ਹੋਣਗੇ ਜਾਂ ਜਿਨ੍ਹਾਂ ਦੇ ਮਨ ਦੇ ਵਿੱਚ ਇੱਛਾ ਹੈ ਵੀ ਚਲੋ ਸਾਡਾ ਤਾਂ ਵੀਜ਼ਾ ਨਹੀਂ ਆ ਸਕਿਆ ਜਾਂ ਸਾਡੇ ਕੋਲ ਆਇਲਸ ਨਹੀਂ ਕਲੀਅਰ ਹੋਈ ਹੈ, ਕਿ ਕੀ ਸਾਡਾ ਕੱਲ੍ਹ ਨੂੰ ਬੱਚਿਆਂ ਦਾ ਫਿਊਚਰ ਬਣ ਜਾਊਗਾ, ਕੀ ਉਹ ਕੈਨੇਡਾ ਜਾ ਸਕਣਗੇ?
ਦੇ ਵਿੱਚ ਨਾ ਤਾਂ ਕੋਈ ਆਇਲਸ ਹੈ, ਨਾ ਹੀ ਕੋਈ ਪੇਰੈਂਟਸ ਦੀ ਇੰਟਰਵਿਊ ਹੈ। ਤੁਸੀਂ ਇੱਕ ਵਾਰੀ ਸਾਡੇ ਕਿੰਗਡਮ ਕੰਸਲਟੈਂਟ ਜ਼ਰੂਰ ਵਿਜ਼ਿਟ ਕਰੋ, ਸਾਡੇ ਤੋਂ ਗਾਈਡੈਂਸ ਲਵੋ, ਹੈ ਨਾ, ਇੱਕ ਵਾਰੀ ਟਰਸਟ ਕਰਕੇ ਦੇਖੋ, ਬੱਚੇ ਦਾ ਅਪਲਾਈ ਕਰਵਾਓ। ਜਿਹੜੇ ਜਾਣਾ ਚਾਹੁੰਦੇ ਨੇ ਕੈਨੇਡਾ ਆਪਣੇ ਬੱਚੇ ਨੂੰ ਨਾਲ ਲੈ ਕੇ, ਪਲੀਜ਼ ਇੱਕ ਵਾਰੀ ਸਾਡੇ ਆਫਿਸ ਵਿਜ਼ਿਟ ਕਰੋ।
ਜਦੋਂ ਆਪਾਂ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ ਨਾ, ਤਾਂ ਉੱਥੇ ਇਹ ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਕਿ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ, ਕਿਉਂਕਿ ਤੁਸੀਂ ਵੀ ਬਹੁਤ ਸਾਰੇ ਏਜੰਟਸ ਦੇ ਦਫ਼ਤਰਾਂ ਦੇ ਵਿੱਚ ਗਏ ਹੋਣੇ ਹੋ, ਪਰ ਇਹ ਚੀਜ਼ ਤੁਹਾਨੂੰ ਬਹੁਤ ਘੱਟ ਵੇਖਣ ਨੂੰ ਮਿਲੀ ਹੈ, ਤਾਂ ਇੱਥੋਂ ਹੀ ਤੁਸੀਂ ਕੰਮ ਦਾ ਅੰਦਾਜ਼ਾ ਲਗਾ ਲਓ।
Daily post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਇਸ ਵਕਤ ਅਸੀਂ ਮੌਜੂਦ ਹਾਂ ਜਲੰਧਰ ਦੇ ਕਿੰਗਡਮ ਕੰਸਲਟੈਂਟ ਵਿਖੇ। ਅੱਜ ਅਸੀਂ ਇੱਕ ਅਜਿਹੇ ਪੇਰੈਂਟਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿੱਥੇ ਕਿ ਉਹਨਾਂ ਦੇ ਬੱਚਿਆਂ ਦਾ ਵੀ ਵੀਜ਼ਾ ਆਇਆ ਤੇ ਉਹਨਾਂ ਦਾ ਵੀ ਵੀਜ਼ਾ ਆ ਚੁੱਕਿਆ ਤੇ ਉਹਨਾਂ ਦੇ ਚਿਹਰੇ ਦੇ ਉੱਤੇ ਨਾ ਇੱਕ ਵੱਖਰੀ ਖੁਸ਼ੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਬ- ਜੋ ਨੌਜਵਾਨਾਂ ਦੇ ਵੀਜ਼ੇ ਨਹੀਂ ਆ ਰਹੇ ਹੈਗੇ, ਪਰ ਕਿੰਗਡਮ ਕੰਸਲਟੈਂਟ ਇੱਕ ਅਜਿਹੇ ਹੀ ਸ਼- ਨੇ ਜਿਨ੍ਹਾਂ ਦੇ ਵੱਲੋਂ ਬੱਚਿਆਂ ਤੱਕ ਦੇ ਵੀਜ਼ੇ ਲਗਾ ਦਿੱਤੇ ਗਏ ਨੇ ਤੇ ਇਹਨਾਂ ਦੀ ਖਾਸੀਅਤ ਇਹ ਹੈ ਕਿ ਪੰਜਾਬ ਸਰਕਾਰ ਤੋਂ ਇਹਨਾਂ ਨੂੰ ਮਾਨਤਾ ਪ੍ਰਾਪਤ ਹੈ। ਤਾਂ ਆਪਾਂ ਇਹਨਾਂ ਦੇ ਜਿਹੜੇ ਹੋਣੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਆਰਤੀ ਮੈਮ ਨਾਲ ਗੱਲ ਕਰਦੇ ਹਾਂ। ਮੈਮ, ਕਹਿੰਦੇ ਨੌਜਵਾਨਾਂ ਦੇ ਵੀਜ਼ੇ ਨਹੀਂ ਆਉਂਦੇ, ਬੱਚਿਆਂ ਦੇ ਵੀਜ਼ੇ ਆਈ ਜਾਂਦੇ ਨੇ।
ਅ, ਹਾਂਜੀ ਮੈਮ, ਸਾਡੇ ਕਾਫੀ ਵਧੀਆ ਬੱਚਿਆਂ ਦੇ ਰਿਜ਼ਲਟਸ ਆ ਰਹੇ ਨੇ।
ਹੂੰ
ਅਪ੍ਰੈਲ ਇਨਟੇਕ ਦੇ ਕਾਫੀ ਵੀਜ਼ਾ ਸਾਨੂੰ ਰਿਸੀਵ ਹੋ ਚੁੱਕੇ ਨੇ।
ਜੀ।
ਅੱਜ ਵੀ ਸਾਨੂੰ ਇੱਕ ਬੱਚੇ ਦਾ ਵੀਜ਼ਾ ਰਿਸੀਵ ਹੋਇਆ ਹੈ, ਗੁਰਕਾਰ ਬੱਚੇ ਦਾ ਨਾਮ ਹੈ।
ਹੂੰ
Then ਉਹਨਾਂ ਦੇ ਪੇਰੈਂਟਸ ਨਾਲ ਵੀ ਤੁਹਾਨੂੰ ਅੱਜ ਮਿਲਾਉਂਦੇ ਹਾਂ, ਉਹ ਵੀ ਸਾਡੇ ਕੋਲ ਮੌਜੂਦ ਨੇ।
ਜੀ, ਬਿਲਕੁਲ, ਪੇਰੈਂਟਸ ਆਏ ਹੋਏ ਨੇ, ਆਪਾਂ ਉਹਨਾਂ ਨੂੰ ਵੀਜ਼ਾ ਦੇ ਦਈਏ ਫਿਰ?
ਜ਼ਰੂਰ ਮੈਮ।
ਜੀ।
ਤੇ ਇਹਨਾਂ ਦੇ ਚਾਈਲਡ ਜਿਹੜਾ ਹੈ ਗੁਣਕਾਰ, ਬੱਚਾ ਨਹੀਂ ਆ ਪਾਇਆ ਤੇ ਉਹ ਪੁੱਛ ਲੈਂਦੇ ਮੈਮ, ਕੀ ਰੀਜ਼ਨ ਹੈ ਬੱਚਾ ਨਹੀਂ ਆਇਆ?
ਹੂੰ
ਮੈਮ, ਬੱਚਾ ਸਕੂਲ ਗਿਆ ਸੀ, ਇਸ ਕਰਕੇ ਨਹੀਂ ਲੈ ਕੇ ਆਈ ਨਾਲ।
ਜੀ। ਮੈਮ, ਕਿੱਥੋਂ ਆਏ ਹੋ ਤੁਸੀਂ ਤੇ ਕਿੰਨਾ ਸਮਾਂ ਹੋਇਆ ਸੀਗਾ ਫਾਈਲ ਲਾਈ ਨੂੰ?
ਹਾਂਜੀ। ਅਸੀਂ ਲੋਹੀਆਂ ਤੋਂ ਜੀ। ਸਾਨੂੰ ਹੋ ਗਏ ਤਿੰਨ ਮਹੀਨੇ।
ਤਿੰਨ ਮਹੀਨੇ। ਤੇ ਉਮੀਦ ਸੀਗੀ ਵੀ ਵੀਜ਼ਾ ਆ ਜਾਊਗਾ?
ਹਾਂਜੀ ਹਾਂਜੀ ਉਮੀਦ ਸੀ ਬਿਲਕੁਲ ਜੀ, ਜ਼ਰੂਰ।
ਜੀ। ਬਾਬਾ ਜੀ, ਕੰਮ ਕੀ ਕਰਦੇ ਹੋ ਤੁਸੀਂ?
ਮੈਂ ਐਸ ਬੀ ਸੀ ਜੋਬ ਕਰਦਾ।
ਐਸ ਜੀ ਪੀ ਸੀ। ਤੇ ਅੱਜ ਇੱਥੇ ਤੁਹਾਨੂੰ ਲੱਗਦਾ ਸੀਗਾ ਵੀ ਵੀਜ਼ਾ ਮਿਲ ਜੂਗਾ ਜਾਂ ਪੈ ਉਮੀਦ ਸੀਗੀ?
ਹਾਂਜੀ, ਨਹੀਂ ਸੀਗੀ।
ਤੇ ਕੀ ਮਤਲਬ ਹੋਰ ਵੀ ਏਜੰਟ ਬਹੁਤ ਨੇ, ਆਪਾਂ ਜੇ ਆਪਾਂ ਇੱਥੋਂ ਦੀ ਨਿਕਲੀਏ ਮੈਨੂੰ ਲੱਗਦਾ ਕਈ ਹੋਣਗੇ ਏਜੰਟ, ਪਰ ਤੁਸੀਂ ਕਿੰਗਡਮ ਕੰਸਲਟੈਂਟ ਤੇ ਭਰੋਸਾ ਕਿਉਂ ਕੀਤਾ?
ਅਸਲ ਦੇ ਵਿੱਚ ਨਾ ਨੈੱਟ 'ਤੇ ਦੇਖਿਆ ਸੀਗਾ, ਜਦੋਂ ਇਹ ਮਾਈਨਰ ਵੀਜ਼ਾ ਸ਼ੁਰੂ ਹੋਇਆ ਨਾ, ਅਤੇ ਚਾਹੇ ਆਪਣੇ ਜਲੰਧਰ 'ਚ ਕਿੰਗਡਮ ਵਾਲੇ ਸੀ, ਇਹੀ ਸੀਗੇ ਹੈ ਨਾ, ਇਹਨਾਂ ਕੋਲ ਅਸੀਂ ਆਏ ਸੀਗੇ, ਸਾਡਾ ਵੀਜ਼ਾ ਹੋਇਆ।
ਹੂੰ ਹੂੰ ਜੀ। ਹੂੰ ਹੂੰ ਜੀ ਜੀ।
ਹਾਂਜੀ।
ਬੱਚੇ ਦੀ ਉਮਰ ਕਿੰਨੀ ਕੁ ਹੈ?
ਬੱਚੇ ਦੀ ਪੰਜ ਸਾਲ ਹੈ ਜੀ।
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 ਤੇ ਹੁਣ ਬੱਚੇ ਦੇ ਨਾਲ ਤੁਸੀਂ ਵੀ ਜਾਓਗੇ ਬਾਹਰ?
ਜੀ ਬਿਲਕੁਲ।
ਜੀ। ਤੁਸੀਂ ਬਹੁਤ ਘਬਰਾਏ ਜਿਹੇ ਹੋਏ ਹੋ, ਕੀ ਹੈ ਯਕੀਨ ਨਹੀਂ ਆ ਰਿਹਾ ਜਾਂ ਕੀ ਹੈ?
ਹਾਂਜੀ ਬਿਲਕੁਲ ਮੈਮ, ਯਕੀਨ ਨਹੀਂ ਸੀ ਪਰ ਹੁਣ ਇੱਥੇ ਆ ਕੇ ਹੋ ਗਿਆ ਯਕੀਨ।
ਹੂੰ ਜਦੋਂ ਇੱਥੇ ਵਧੀਆ ਕੰਮ ਕਰ ਰਿਹਾ, ਫਿਰ ਬਾਹਰ ਜਾਣ ਦਾ ਬਾਰੇ ਕਿਵੇਂ ਸੋਚਿਆ?
ਹਾਂਜੀ। ਮੈਮ, ਬੱਚੇ ਦੇ ਫਿਊਚਰ ਵਾਸਤੇ, ਬੱਚੇ ਦੇ ਅਸੀਂ ਸਟੱਡੀ ਵੀਜ਼ਾ ਲਗਵਾਇਆ ਵਾ ਅਤੇ ਅਸੀਂ ਐਜ਼ ਏ ਗਾਰਡੀਅਨ ਹੀ ਜਾਣਾ ਉਹਨਾਂ ਦੇ ਨਾਲ।
ਹੂੰ ਜੀ ਬਿਲਕੁਲ।
ਹਾਂਜੀ।
ਤਾਂ ਮੈਮ, ਪੇਰੈਂਟਸ ਕਾਫੀ ਜ਼ਿਆਦਾ ਨਰਵਸ ਨੇ ਕਿ ਪਤਾ ਹੀ ਨਹੀਂ ਸੀ, ਸਾਨੂੰ ਉਮੀਦ ਹੀ ਨਹੀਂ ਸੀ ਵੀ ਵੀਜ਼ਾ ਆ ਜਾਏ।
ਜ਼ਰੂਰ ਮੈਮ, ਦੇਖੋ ਇਹਨਾਂ ਦੇ ਇਹਨਾਂ ਨੂੰ ਇਸ ਕਰਕੇ ਜ਼ਿਆਦਾ ਬਹੁਤ ਜ਼ਿਆਦਾ ਨਰਵਸ ਹੋਏ ਹੋਏ ਨੇ ਕਿਉਂਕਿ ਫਾਦਰ ਸਾਹਿਬ ਜਿਹੜੇ ਨੇ ਉਹਨਾਂ ਦੀ ਨੋਰਮਲ ਇਨਕਮ ਸੀਗੀ, ਪ੍ਰਾਈਵੇਟ ਜੋਬ ਕਰਦੇ ਸੀਗੇ, ਜ਼ਿਆਦਾ ਇਨਕਮ ਵੀ ਅਰਨ ਨਹੀਂ ਹੁੰਦੀ ਸੀ।
ਹੂੰ ਹੂੰ
ਫੰਡਸ ਵੀ ਇਹਨਾਂ ਨੇ ਸਾਡੇ ਤੋਂ ਸ਼ੋਅ ਕਰਵਾਏ ਸੀਗੇ। Then ਸਾਰੀ ਫਾਈਲ ਇਹਨਾਂ ਦੀ ਅਸੀਂ ਸਾਰੀ ਰੈਡੀ ਕਰਕੇ then ਬੱਚੇ ਦਾ ਅਤੇ ਪੇਰੈਂਟਸ ਦਾ ਵੀਜ਼ਾ ਲੈ ਕੇ ਦਿੱਤਾ।
ਹੂੰ
ਬਹੁਤ ਖੁਸ਼ ਹਾਂ ਅਸੀਂ ਵੀ। ਵੈਸੇ ਤਾਂ ਮੈਂ ਵੀਜ਼ਾ ਬੱਚੇ ਦਾ ਗੁਣਕਾਰ ਨੂੰ ਦੇਣਾ ਚਾਹੁੰਦੀ ਸੀ, ਬਟ ਉਹ ਨਹੀਂ ਆ ਪਾਇਆ ਕਿਸੇ ਰੀਜ਼ਨ ਕਰਕੇ।
ਹੂੰ
Then ਇਹ ਹੁਣ ਮੈਂ ਉਹਨੂੰ ਨੈਕਸਟ ਟਾਈਮ ਜ਼ਰੂਰ ਜਦ ਵੀ ਆਉਂਦੇ ਨੇ ਆਪਾਂ ਜ਼ਰੂਰ ਉਹਨੂੰ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ ਦੁਬਾਰਾ।
ਜੀ
ਤੇ ਫਿਲਹਾਲ ਮੈਂ ਵੀਜ਼ਾ ਉਹਨੂੰ ਇਹਨਾਂ ਦੇ ਪੇਰੈਂਟਸ ਨੂੰ ਦੇ ਰਹੀ ਹਾਂ।
ਜੀ। ਤੇ ਬੱਚਾ ਕਿਉਂ ਨਹੀਂ ਆ ਪਾਇਆ?
ਮੈਮ, ਬੱਚਾ ਸਕੂਲ ਗਿਆ ਸੀ।
ਹੂੰ ਬਿਲਕੁਲ।
ਹਾਂਜੀ, ਇਸ ਕਰਕੇ ਨਹੀਂ ਲੈ ਕੇ ਆਏ ਨਾਲ। ਹਾਂਜੀ।
ਜਿੱਥੇ ਇੱਕ ਪਾਸੇ ਕਹਿੰਦੇ ਆ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਲੱਗ ਜਾਂਦਾ ਹੈ, ਤਾਂ ਤੁਸੀਂ ਤੁਹਾਡਾ ਤਿੰਨਾਂ ਦਾ ਹੀ ਵੀਜ਼ਾ ਆ ਗਿਆ ਤੇ ਕਿੰਨਾ ਕੁੱਲ ਖਰਚਾ ਆਇਆ?
ਅਸੀਂ ਫੀਸ ਜਮ੍ਹਾਂ ਕਰਾਈ ਛੇ ਮਹੀਨੇ ਦੀ ਤਿੰਨ ਲੱਖ ਚੌਂਤੀ ਹਜ਼ਾਰ ਰੁਪਈਆ ਜੀ।
ਹੂੰ ਹੂੰ ਬਸ ਤਿੰਨ ਲੱਖ ਚੌਂਤੀ ਹਜ਼ਾਰ ਚ ਵੀਜ਼ਾ ਆ ਗਿਆ।
ਹਾਂਜੀ, ਉਹਦੇ ਵਿੱਚ ਆਇਆ ਜੀ।
ਤੇ ਲੋਕੀ ਤਾਂ ਕਹਿੰਦੇ ਵੀ ਪੰਦਰਾਂ ਪੰਦਰਾਂ ਲੱਖ ਰੁਪਇਆ ਅਸੀਂ ਚੱਕੀ ਬੈਠੇ ਹਾਂ, ਸਾਨੂੰ ਵੀਜ਼ਾ ਦੇ ਦਿਓ, ਤੇ ਇੱਥੇ ਤਾਂ ਤਿੰਨ ਲੱਖ ਚੌਂਤੀ ਹਜ਼ਾਰ ਚ ਵੀਜ਼ਾ ਆ ਗਿਆ।
ਹਾਂਜੀ, ਬਿਲਕੁਲ ਮੈਮ, ਬਿਲਕੁਲ।
ਇਹ ਸਵਾਲ ਨਾ ਮੈਂ ਪੇਰੈਂਟਸ ਨੂੰ ਤਾਂ ਕੀਤਾ ਕਿਉਂਕਿ ਕੁਝ ਲੋਕਾਂ ਨੇ ਕਹਿਣਾ ਵੀ ਇਹ ਪਤਾ ਨਹੀਂ ਆਪਸ 'ਚ ਹੀ ਗੱਲਾਂ ਬਣਾਈ ਜਾਂਦੇ ਨੇ, ਇਸ ਕਰਕੇ ਮੇਰਾ ਸਵਾਲ ਇਹਨਾਂ ਨੂੰ ਕਰਨਾ ਜ਼ਰੂਰੀ ਸੀਗਾ।
ਨਹੀਂ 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 ਜ਼ਰੂਰ ਮੈਮ, ਤੁਸੀਂ ਪੁੱਛ ਸਕਦੇ ਹੋ, ਕਿਉਂਕਿ ਹੁਣ ਦੇਖੋ ਤੁਹਾਡੇ ਸਾਹਮਣੇ ਲਾਈਵ ਹੈ। ਆਪਾਂ ਇਹਦੇ 'ਚ ਕੁਝ ਆਪਣੇ ਵੱਲੋਂ ਨਹੀਂ ਉਹਨਾਂ ਨੂੰ ਕਹਿ ਰਹੇ ਨਾ ਕਿ ਤੁਸੀਂ ਇਹ ਕਹੋ। ਜਿੰਨੀ ਉਹਨਾਂ ਨੇ ਫੀਸ ਦਿੱਤੀ, ਉਹਨਾਂ ਨੇ ਤੁਹਾਨੂੰ ਉਨੀ ਹੀ ਦੱਸੀ ਹੈ। ਸੋ ਇਹਨਾਂ ਨੇ ਛੇ ਮੰਥ ਦੀ ਬੱਚੇ ਦੀ ਫੀਸ ਪੇ ਕੀਤੀ ਸੀ, ਉਹ ਇਹਨਾਂ ਨੇ ਫੀ ਤੁਹਾਨੂੰ ਹੁਣ ਦੱਸੀ ਦਿੱਤੀ ਹੈ ਕਿ ਹਾਂ ਵੀ ਤਿੰਨ ਲੱਖ ਚੌਂਤੀ ਹਜ਼ਾਰ, ਤਿੰਨ ਲੱਖ ਇਹਨਾਂ ਨੇ ਪੇ ਕੀਤਾ ਸੀਗਾ। ਸੋ ਉਸ ਬਿਹਾਫ ਤੇ ਇਹਨਾਂ ਨੂੰ ਵੀਜ਼ਾ ਜਿਹੜਾ ਹੈ ਰਿਸੀਵ ਹੋਇਆ ਹੈ।
ਤੇ ਯਕੀਨ ਹੋਇਆ ਸੀ ਵੀ ਤਿੰਨ ਲੱਖ ਚੌਂਤੀ ਹਜ਼ਾਰ ਚ ਵੀਜ਼ਾ ਆ ਜਾਊਗਾ?
ਯਕੀਨ ਤਾਂ ਹੁਣ ਜਦੋਂ ਹੱਥ 'ਚ ਆਇਆ ਵੀਜ਼ਾ ਉਦੋਂ ਹੀ ਹੋਇਆ, ਹੈ ਨਾ ਜੀ।
ਕਿਉਂਕਿ ਨਾ ਹਜੇ ਵੀ ਤੁਸੀਂ ਦੋਵੇਂ ਡਰੇ ਪਏ ਹੋ ਵੀ ਪਤਾ ਨਹੀਂ ਆਇਆ ਕਿ ਨਹੀਂ ਵੀਜ਼ਾ।
ਬਿਲਕੁਲ ਮੈਮ, ਬਿਲਕੁਲ, ਹਾਂਜੀ।
ਤਾਂ ਕਹਿੰਦੇ ਨੌ ਕੈਨੇਡਾ ਨੇ ਵੀਜ਼ੇ ਬੰਦ ਕਰਤੇ ਕਿਉਂਕਿ ਫੀਸਾਂ ਵਧਾ ਦਿੱਤੀਆਂ, ਬੱਚਿਆਂ ਦੇ ਵੀਜ਼ੇ ਨਹੀਂ ਆ ਰਹੇ, ਕਈ ਏਜੰਟਾਂ ਨੇ ਤਾਂ ਕਹਿੰਦੇ ਆਪਣੇ ਦਫ਼ਤਰਾਂ ਚੋਂ ਸਟਾਫ ਵੀ ਕੱਢ ਦਿੱਤਾ। ਇਸ 'ਚ ਕਿੰਨੀ ਕੁ ਸੱਚਾਈ ਹੈ?
ਅ, ਦੇਖੋ ਮੈਮ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਹੁਣ ਤੁਹਾਡੇ ਸਾਹਮਣੇ ਹੀ ਹੈ, ਲਾਈਵ ਹੈ। ਬਹੁਤ ਕਿੰਗਡਮ ਕੰਸਲਟੈਂਟ ਨੇ ਕਾਫੀ ਵੀਜ਼ਾਸ ਲੈ ਕੇ ਦੇ ਦਿੱਤੇ ਨੇ, ਕਾਫੀ ਬੱਚਿਆਂ ਦੇ ਵੀਜ਼ਾਸ ਆ ਗਏ ਨੇ। ਅਪ੍ਰੈਲ ਇਨਟੇਕ ਦੇ ਸਾਡੇ ਬਹੁਤ ਵਧੀਆ ਰਿਜ਼ਲਟਸ ਆਏ ਨੇ। ਅਗਰ ਤੁਹਾਡੀ ਫਾਈਲ ਅੱਛੀ ਹੈ ਤੇ then ਤੁਸੀਂ ਸਿਰਫ ਸਾਨੂੰ ਪਾਸਪੋਰਟ ਦੇਣਾ ਹੈ ਬੱਚੇ ਦਾ, ਅਸੀਂ ਪਾਸਪੋਰਟ ਤੋਂ ਕਿੰਗਡਮ ਤੁਹਾਨੂੰ ਵੀਜ਼ਾ ਲੈ ਕੇ ਦੇਗਾ, ਉਹ ਸਾਡੀ ਰਿਸਪੌਂਸਿਬਿਲਟੀ ਹੁੰਦੀ ਹੈ। ਤੇ then ਮੈਂ ਜ਼ਰੂਰ ਸਾਰਿਆਂ ਨੂੰ ਗਾਈਡ ਕਰਾਂਗੀ, ਇੱਕ ਵਾਰੀ ਸਾਡੇ ਆਫਿਸ ਜ਼ਰੂਰ ਵਿਜ਼ਿਟ ਕਰੋ, ਕਿੰਗਡਮ ਕੰਸਲਟੈਂਟ ਆਓ, ਗਾਈਡੈਂਸ ਲਓ, then ਫਿਰ ਤੁਸੀਂ ਟਰਸਟ ਕਰੋ ਸਾਡੇ ਤੇ ਵੀ।
ਇਕੱਲੇ ਬੱਚਿਆਂ ਦੇ ਵੀਜ਼ੇ ਲਗਾਉਂਦੇ ਹੋ ਜਾਂ ਟੂਰਿਸਟ ਵੀਜ਼ਾ ਵੀ ਲਗਾਉਂਦੇ ਹੋ?
ਅ, ਨਹੀਂ ਮੈਮ, ਆਪਾਂ ਮਾਈਨਰ ਚਾਈਲਡ ਦਾ ਬੱਚਿਆਂ ਦਾ ਹੀ ਵੀਜ਼ਾ ਲਗਵਾਉਂਦੇ ਹਾਂ, ਕਿਉਂਕਿ ਇਹਨਾਂ 'ਚ ਰਿਜ਼ਲਟਸ ਬਹੁਤ ਅੱਛੇ ਆ ਰਹੇ ਨੇ। ਵਿਜ਼ਟਰ ਵੀਜ਼ਾ ਦੇ ਵਿੱਚ ਸਾਨੂੰ ਇਹਨਾਂ ਰਿਜ਼ਲਟਸ ਦਾ ਨਹੀਂ ਪਤਾ, ਕਿਉਂਕਿ ਹੁਣ ਸਾ- ਅਸੀਂ ਸਟਾਰਟਿੰਗ ਤੋਂ Kingdom consultant minor student visa ਹੀ ਕਰਦਾ, ਸੋ ਇਹਨਾਂ ਦੇ ਰਿਜ਼ਲਟਸ ਬਹੁਤ ਅੱਛੇ ਆ ਰਹੇ ਨੇ ਫਿਲਹਾਲ ਲੈ ਕੇ, ਤਾਂ ਕਰਕੇ ਆਪਾਂ ਜ਼ਿਆਦਾਤਰ ਮਾਈਨਰ ਸਟੱਡੀ ਵੀਜ਼ਾ ਹੀ ਅਪਲਾਈ ਕਰਦੇ ਹਾਂ।
ਕਿੰਗਡਮ ਦੇ ਨਾਮ ਤੋਂ ਲੋਕੀ ਭੁਲੇਖਾ ਖਾ ਜਾਂਦੇ ਆ ਵੀ ਸ਼ਾਇਦ ਇਹ ਯੂਕੇ ਦਾ ਕੰਮ ਕਰਦੇ ਹੋਣੇ ਆ।
ਨਹੀਂ ਮੈਮ, ਜ਼ਰੂਰ, ਇਹ ਆਪਾਂ ਪਹਿਲਾਂ ਕਰਦੇ ਵੀ ਸੀਗੇ, ਸੋ ਹਜੇ ਨਹੀਂ ਕਰਦੇ, ਹੁਣ ਆਪਾਂ ਹੋਲਡ ਕੀਤੀਆਂ ਹੋਈਆਂ ਨੇ ਸਾਰੀਆਂ files, because minor study visa 'ਚ ਬਹੁਤ ਅੱਛਾ ਰਿਜ਼ਲਟ ਹੈ।
ਅ, ਜਿਵੇਂ ਨਾਮ ਹੈ ਨਾ ਕਿੰਗਡਮ, ਤਾਂ ਲੋਕਾਂ ਨੂੰ ਕਈ ਵਾਰੀ ਭੁਲੇਖਾ ਪੈ ਜਾਂਦਾ ਵੀ ਸ਼ਾਇਦ ਇਹ ਯੂਕੇ ਦਾ ਕੰਮ ਕਰਦੇ ਹੋਣੇ ਤਾਂ ਇਦਾਂ ਦਾ ਨਾਮ ਰੱਖਿਆ ਹੋਇਆ।
ਨਹੀਂ, ਜ਼ਰੂਰ, ਪਹਿਲਾਂ ਯੂਕੇ ਦਾ ਵੀ ਕੰਮ ਸੀਗਾ ਐਕਚੁਅਲੀ, ਹੁਣ ਆਪਾਂ ਸਿਰਫ ਮਾਈਨਰ ਸਟੱਡੀ ਵੀਜ਼ਾ ਡੀਲ ਕਰਦੇ, because ਇਹਦੇ ਵਿੱਚ ਰਿਜ਼ਲਟਸ ਇੰਨੇ ਕੁ ਜ਼ਿਆਦਾ ਬੈਟਰ ਆਉਂਦੇ ਨੇ, ਬਹੁਤ ਵਧੀਆ। ਚਲੋ ਸਾਨੂੰ ਵੀ ਹੁੰਦਾ ਕਿ ਬੱਚਿਆਂ ਦਾ ਰਿਜ਼ਲਟ ਪੋਜ਼ਿਟਿਵ ਆਵੇ ਤੇ then parents ਦੀਆਂ ਜਿਹੜੀਆਂ ਹੁੰਦੀਆਂ ਨੇ ਕਿ ਹਾਂ ਵੀ ਅਸੀਂ ਕੈਨੇਡਾ ਜਾ ਕੇ ਬੱਚੇ ਨੂੰ ਪੜ੍ਹਾਉਣਾ ਹੈ, ਜੋ ਉਹਨਾਂ ਦਾ ਫਿਊਚਰ ਉਹਨਾਂ ਨੇ ਸੋਚਿਆ ਹੁੰਦਾ then ਉਹ ਉਹਨਾਂ ਦਾ ਪੂਰਾ ਹੁੰਦਾ।
ਜੀ।
ਸੋ ਅਸੀਂ ਇਸ ਬਿਹਾਫ ਤੇ ਬੱਚਿਆਂ ਦਾ ਹੀ ਸਕੂਲਿੰਗ ਵੀਜ਼ਾ ਡੀਲ ਕਰਦੇ ਹਾਂ।
ਹੂੰ ਬਿਲਕੁਲ, ਇਹ ਪੇਰੈਂਟਸ ਦੇ ਹੱਥਾਂ 'ਚ ਪਾਸਪੋਰਟ ਨੇ। ਮੈਮ, ਇੱਕ ਵਾਰੀ ਵੀਜ਼ਾ ਜ਼ਰੂਰ ਦਿਖਾ ਦਿਓ ਵੀ ਤੁਹਾਡੇ ਪਾਸਪੋਰਟ ਦੇ ਉੱਤੇ ਮੋਹਰ ਲੱਗੀ ਹੋਈ ਹੈ ਵੀ ਤੁਹਾਡਾ ਵੀਜ਼ਾ ਤੇ ਤੁਹਾਡੇ ਬੱਚੇ ਦਾ ਜਿਹੜਾ ਨਾ ਵੀਜ਼ਾ ਆ ਚੁੱਕਿਆ ਹੈ। ਤਾਂ ਮੈਮ, ਫੈਮਿਲੀ ਦੇ ਵਿੱਚ ਹੋਰ ਕੌਣ-ਕੌਣ ਹੈ?
ਮੈਮ, ਮੇਰੇ ਮਦਰ ਇਨ ਲਾਅ ਅਤੇ ਫਾਦਰ ਇਨ ਲਾਅ।
ਤੇ ਇਹ ਤੁਹਾਡਾ ਬੱਚਾ, ਤੇ ਤੁਸੀਂ ਤਿੰਨਾਂ ਨੇ ਪਲਾਨ ਕੀਤਾ ਸੀ ਅਸੀਂ ਬਾਹਰ ਹੀ ਜਾਣਾ, ਤੇ ਕੈਨੇਡਾ ਹੀ ਕਿਉਂ ਚੁਣਿਆ?
ਹਾਂਜੀ। ਹਾਂਜੀ, ਬਿਲਕੁਲ ਮੈਮ।
ਕੈਨੇਡਾ ਐਕਚੁਅਲੀ ਮੈਮ ਸਾਡੇ ਹੋਰ ਵੀ ਰਿਲੇਟਿਵਸ ਆ ਅਤੇ ਉਹਨਾਂ ਦਾ ਮਤਲਬ ਕਿ ਵਧੀਆ ਉੱਥੇ ਸਟੱਡੀ ਵੀ ਬੱਚਿਆਂ ਦੀ ਵਧੀਆ ਵਾ, ਲਿਵਿੰਗ ਸਟਾਈਲ ਸਭ ਕੁਛ ਸਾਨੂੰ ਵਧੀਆ ਲੱਗਾ।
ਹੂੰ ਹੂੰ ਯਾਨੀ ਕਿ ਬੱਚੇ ਦਾ ਫਿਊਚਰ ਬਣ ਜਾਊਗਾ।
ਹਾਂ, ਬਿਲਕੁਲ ਬਿਲਕੁਲ, ਹਾਂਜੀ।
ਬਿਲਕੁਲ, ਤਾਂ ਮਾਪਿਓ ਦਾ ਇੱਕੋ ਇੱਕ ਇਕਲੌਤਾ ਪੁੱਤਰ ਹੈ ਜਿਨ੍ਹਾਂ ਦਾ ਕਿ ਮਾਈਨਰ ਸਟੱਡੀ ਵੀਜ਼ਾ ਲਗਵਾਇਆ ਸੀ ਕਿੰਗਡਮ ਕੰਸਲਟੈਂਟ ਤੋਂ। ਬਹੁਤ ਸਾਰੀਆਂ ਉਮੀਦਾਂ ਸਨ ਤੇ ਉਹਨਾਂ ਦਾ ਵੀਜ਼ਾ ਜਿਹੜਾ ਆ ਚੁੱਕਿਆ ਤੇ ਪੇਰੈਂਟਸ ਐਜ਼ ਏ ਗਾਰਡੀਅਨ ਜਿਹੜਾ ਉਹਨਾਂ ਦੇ ਨਾਲ ਜਾਣਗੇ। ਪਰ ਆਰਤੀ ਮੈਮ, ਇਹ ਕਿਹਾ ਜਾਂਦਾ, ਕਹਿੰਦੇ ਵੀ ਕੈਨੇਡਾ ਨੇ ਬਹੁਤ ਜ਼ਿਆਦਾ ਸਖਤਾਈ ਕਰਤੀ ਤੇ ਇਸ ਸਖਤਾਈ ਦੇ ਵਿੱਚ ਤਾਂ ਵੀਜ਼ੇ ਆਉਣੇ ਕੋਈ ਸੌਖੀ ਨਹੀਂ ਗੱਲ।
ਅ, ਦੇਖੋ ਮੈਮ, ਸਟੱਡੀ ਵੀਜ਼ਾ ਦੇ ਵਿੱਚ ਉਹਨੇ ਕੋਈ ਪ੍ਰੋਬਲਮ ਜਾਂ ਕੋਈ ਸਖਤਾਈ ਨਹੀਂ ਕੀਤੀ ਹੈਗੀ। ਉਹ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਨੇ ਕਿ ਹਾਂ ਵੀ ਕੈਨੇਡਾ ਨੇ ਵੀਜ਼ੇ ਦੇਣੇ ਬੰਦ ਕਰ ਦਿੱਤੇ। ਉਹ ਸਿਰਫ ਉਹਨਾਂ ਚਾਈਲਡ ਵਾਸਤੇ ਹੈ ਜਿਹੜੇ ਆਫਟਰ ਪਲੱਸ ਟੂ ਆਪਣੀ ਆਇਲਸ ਕੰਪਲੀਟ ਕਰਕੇ ਜਾਂਦੇ ਸੀ, ਉਹਨਾਂ ਵਾਸਤੇ ਉਹਨਾਂ ਨੇ ਗ੍ਰੈਜੂਏਸ਼ਨ ਕੰਪਲਸਰੀ ਕੀਤੀ ਹੋਈ ਹੈ। ਮਾਈਨਰ ਸਟੱਡੀ ਵੀਜ਼ਾ ਦੇ ਵਿੱਚ ਕੋਈ ਉਹਨਾਂ ਨੇ ਰੂਲਸ ਨਹੀਂ ਚੇਂਜ ਕੀਤੇ, ਸੇਮ ਪ੍ਰੋਸੈਸ ਹੈ ਜਿਵੇਂ ਪਹਿਲਾਂ ਸੀਗਾ। ਪਹਿਲਾਂ ਹੁੰਦੀ ਸੀ ਬਹੁਤ, ਦੋ ਸਾਲ ਪਹਿਲਾਂ ਦੀ ਗੱਲਾਂ ਨੇ ਕਿ ਬਹੁਤ ਫੰਡਿੰਗ ਹੋਣੀ ਚਾਹੀਦੀ ਸੀ, ਬਹੁਤ ਫੀਸਸ ਹੋਣੀਆਂ ਚਾਹੀਦੀਆਂ ਸੀ ਮਾਈਨਰ ਸਕੂਲਿੰਗ ਵੀਜ਼ਾ ਨੂੰ ਲੈ ਕੇ, ਲੇਕਿਨ ਹੁਣ ਬਹੁਤ ਚੇਂਜਸ ਹੋ ਗਏ ਨੇ। ਫੰਡਸ ਵੀ ਬਹੁਤ ਘੱਟ ਫੰਡਿੰਗ ਦੇ ਵਿੱਚ ਤੇ ਬਹੁਤ ਘੱਟ ਫੀਸਸ ਦੇ ਵਿੱਚ ਬੱਚਾ ਜਿਹੜਾ ਉਹ ਜਾ ਸਕਦਾ ਕੈਨੇਡਾ ਸਟੱਡੀ ਕਰਨ ਵਾਸਤੇ।
ਇੱਕ ਗੱਲ ਇਹ ਵੀ ਹੈ ਨਾ ਵੀ ਬੱਚਿਆਂ ਦੀ ਰਿਫਿਊਜ਼ਲ ਵੀ ਬਹੁਤ ਘੱਟ ਆਉਂਦੀ ਹੈ।
ਹਾਂਜੀ, ਕਿਉਂਕਿ ਇਹ ਸਟੂਡੈਂਟ ਵੀਜ਼ਾ ਹੁੰਦਾ ਹੈ, ਆਪਾਂ ਕੈਨੇਡੀਅਨ ਗਵਰਨਮੈਂਟ ਨੂੰ ਪੈਸਾ ਇਨਵੈਸਟ ਕਰਕੇ ਜਾ ਰਹੇ ਹਾਂ, ਸਾਰੀ ਮਨੀ ਉਹਨਾਂ ਨੂੰ ਇਨਵੈਸਟ ਹੋ ਰਹੀ ਹੈ। ਸੋ ਇਸ ਕਰਕੇ ਇਹਦੇ 'ਚ ਚਾਂਸਸ ਹੰਡਰਡ ਪਰਸੈਂਟ ਹੀ ਹੁੰਦੇ ਨੇ ਕਿ ਵੀਜ਼ਾ ਹੀ ਆਉਂਦਾ ਹੈ, ਰਿਫਿਊਜ਼ਲ ਆਉਣ ਦੇ ਬਹੁਤ ਘੱਟ ਚਾਂਸਸ ਹੁੰਦੇ ਨੇ।
ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਫੰਡ ਬਹੁਤ ਜ਼ਿਆਦਾ ਸ਼ੋਅ ਕਰਨੇ ਪੈਂਦੇ ਸੀ, ਬਟ ਹੁਣ ਐਟ ਏ ਪ੍ਰੈਜ਼ੈਂਟ ਟਾਈਮ ਕਿੰਨਾ ਕੁ ਫੰਡ ਸ਼ੋਅ ਕਰਨਾ ਪੈਂਦਾ?
ਮੈਕਸਿਮਮ ਜ਼ਿਆਦਾ ਨਹੀਂ, ਬਾਰਾਂ ਤੋਂ ਪੰਦਰਾਂ ਲੱਖ ਦੇ ਵਿੱਚ ਵਿੱਚ ਇੰਨੀ ਕੁ ਫੰਡਸ ਹੀ ਆਪਾਂ ਨੂੰ ਹੁੰਦੀ ਹੈ ਕਿ ਹਾਂ ਵੀ ਸਫੀਸ਼ੀਐਂਟ ਹੁੰਦੀ ਹੈ। ਬਾਰਾਂ ਤੋਂ ਪੰਦਰਾਂ ਲੱਖ ਦੇ ਫੰਡਸ ਹੋਣੇ ਚਾਹੀਦੇ ਨੇ। ਉਹਦੇ ਵਿੱਚ ਤੁਸੀਂ F D, savings, mutual fund show ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਲਿਕੁਇਡ ਐਂਡ ਓਲਡ ਹੋਵੇ, ਇਹਦੇ 'ਚ ਤੁਸੀਂ fresh after two days old ਜਿਹੜੇ ਨੇ ਫੰਡਸ, ਉਹ ਵੀ ਤੁਸੀਂ ਸ਼ੋਅ ਕਰ ਸਕਦੇ ਹੋ
ਹੂੰ ਹੂੰ ਬਿਲਕੁਲ, ਕਈ ਤਾਂ ਏਜੰਟ ਕਹਿੰਦੇ ਆ ਵੀ ਜੇ ਬੱਚੇ ਦਾ ਵੀ ਆਪਾਂ ਵੀਜ਼ਾ ਲਾਉਣਾ ਹੈ ਜਾਂ ਟੂਰਿਸਟ ਵੀਜ਼ੇ ਤੇ ਵੀ ਜਾਣਾ ਨਾ, ਘੱਟੋ ਘੱਟ ਤੁਹਾਡੇ ਅਕਾਊਂਟ ਦੇ ਵਿੱਚ ਜਾਂ ਤੁਹਾਡੇ ਕੋਲ ਫੀਸ ਜਿਹੜੀ ਹੈ ਨਾ ਦਸ ਲੱਖ ਰੁਪਏ ਹੋਣੀ ਚਾਹੀਦੀ ਹੈ। ਜਿਵੇਂ ਇਹ ਗੱਲ ਕਰ ਰਹੇ ਸੀ, ਕਹਿੰਦੇ ਵੀ ਸਾਡਾ ਤਾਂ ਸਾਰਾ ਖਰਚਾ ਹੀ ਤਿੰਨ ਲੱਖ ਚੌਂਤੀ ਹਜ਼ਾਰ ਰੁਪਏ, ਇਹ ਪੋਸੀਬਲ ਕਿਵੇਂ ਹੋ ਗਿਆ? ਇੰਨਾ ਡਿਫਰੈਂਸ ਤਾਂ ਕਦੀ ਹੁੰਦਾ ਹੀ ਨਹੀਂ।
Because ਇਹਨਾਂ ਦੇ ਫੰਡਸ ਅਸੀਂ ਸ਼ੋਅ ਕਰਵਾਏ ਸੀਗੇ, ਬਾਰਾਂ ਤੋਂ ਪੰਦਰਾਂ ਲੱਖ ਦੀ ਇਹਨਾਂ ਦੀ ਫੰਡਿੰਗ ਅਸੀਂ ਸ਼ੋਅ ਕੀਤੀ ਸੀਗੀ।
ਹੂੰ
ਇਨਕਮ ਇਹਨਾਂ ਦੀ ਸੀਗੀ ਜਿੰਨੀ ਵੀ ਨਾਰਮਲ, ਤੇ ਉਸ ਇਨਕਮ ਦੇ ਵਿੱਚ ਹੈ ਨਾ ਇਹਨਾਂ ਨੇ ਸਾਰਾ ਕੁਝ ਮੈਨੇਜਮੈਂਟ ਕੀਤਾ, ਇਹਨਾਂ ਦੀ ਸੀਏ ਰਿਪੋਰਟ ਬਣਾਈ ਗਈ ਹੈ।
ਹੂੰ
ਸੋ ਇਹਨਾਂ ਦਾ ਵੀਜ਼ਾ ਰਿਸੀਵ ਹੋਇਆ ਹੈ ਤੇ ਉਹ ਸਾਰਾ ਖਰਚਾ ਜੋ ਵੀ ਹੈ ਫੰਡਸ ਵਗੈਰਾ ਦਾ, ਉਹ ਅਸੀਂ ਫੰਡ ਸ਼ੋਅ ਕੀਤੇ ਸੀਗੇ ਇਹਨਾਂ ਦੇ।
ਹੂੰ ਹੂੰ ਬਿਲਕੁਲ, ਤੇ ਹੋਰ ਜਿਹੜੇ ਇੰਟਰਵਿਊ ਦੇਖ ਰਹੇ ਹੋਣਗੇ ਜਾਂ ਜਿਨ੍ਹਾਂ ਦੇ ਮਨ ਦੇ ਵਿੱਚ ਇੱਛਾ ਹੈ ਵੀ ਚਲੋ ਸਾਡਾ ਤਾਂ ਵੀਜ਼ਾ ਨਹੀਂ ਆ ਸਕਿਆ ਜਾਂ ਸਾਡੇ ਕੋਲ ਆਇਲਸ ਨਹੀਂ ਕਲੀਅਰ ਹੋਈ ਹੈਗੀ, ਕੀ ਸਾਡਾ ਕੱਲ੍ਹ ਨੂੰ ਬੱਚਿਆਂ ਦਾ ਫਿਊਚਰ ਬਣ ਜਾਊਗਾ, ਕੀ ਉਹ ਕੈਨੇਡਾ ਜਾ ਸਕਣਗੇ, ਉਹਨਾਂ ਨੂੰ ਕੀ ਮੈਸੇਜ ਦਵੋਗੇ?
ਜ਼ਰੂਰ, ਮੈਂ ਇਹੀ ਕਹਾਂਗੀ, ਇਹਦੇ ਵਿੱਚ ਨਾ ਤਾਂ ਕੋਈ ਆਇਲਸ ਹੈ, ਨਾ ਹੀ ਕੋਈ ਪੇਰੈਂਟਸ ਦੀ ਇੰਟਰਵਿਊ ਹੈ। ਤੁਸੀਂ ਇੱਕ ਵਾਰੀ ਸਾਡੇ ਕਿੰਗਡਮ ਕੰਸਲਟੈਂਟ ਜ਼ਰੂਰ ਵਿਜ਼ਿਟ ਕਰੋ, ਸਾਡੇ ਤੋਂ ਗਾਈਡਨੈਸ ਲਵੋ, ਹੈ ਨਾ?
ਹੂੰ ਹੂੰ
ਇੱਕ ਵਾਰੀ ਟਰਸਟ ਕਰਕੇ ਦੇਖੋ, ਬੱਚੇ ਦਾ ਅਪਲਾਈ ਕਰਵਾਓ। ਜਿਨ੍ਹਾਂ ਜਿਹੜੇ ਜਾਣਾ ਚਾਹੁੰਦੇ ਨੇ ਕੈਨੇਡਾ ਆਪਣੇ ਬੱਚੇ ਨੂੰ ਨਾਲ ਲੈ ਕੇ, ਪਲੀਜ਼ ਇੱਕ ਵਾਰੀ ਸਾਡੇ ਆਫਿਸ ਵਿਜ਼ਿਟ ਕਰੋ।
ਹੂੰ ਬਿਲਕੁਲ, ਤਾਂ ਨਾਮ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਲਓ ਕਿ ਕੰਮ ਕਿੰਨਾ ਸਾਫ਼ ਸੁਥਰਾ ਹੋਏਗਾ। ਨਾਮ ਹੈ ਕਿੰਗਡਮ ਕੰਸਲਟੈਂਟ, ਜਲੰਧਰ ਵਿਖੇ ਇਹਨਾਂ ਦਾ ਆਫਿਸ ਹੈ ਤੇ ਇੱਕ ਇੱਧਰ ਨਾ ਇਹਨਾਂ ਨੇ ਉਹ ਵੀ ਲਿਖਿਆ ਹੋਇਆ ਵੀ ਪੰਜਾਬ ਗਵਰਨਮੈਂਟ ਤੋਂ ਮਾਨਤਾ ਪ੍ਰਾਪਤ ਹੈ। ਕਈ ਇਹਨਾਂ ਨੂੰ ਸਰਟੀਫਿਕੇਟ ਵੀ ਵਗੈਰਾ ਜਿਹੜਾ ਇਹਨੇ ਨਾ ਮਿਲ ਚੁੱਕੇ ਨੇ। ਇਹ ਬਹੁਤ ਘੱਟ ਦਫ਼ਤਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੁੰਦਾ ਹੈ ਕਿ ਇਸ ਤਰ੍ਹਾਂ ਕਿਸੇ ਜਦੋਂ ਆਪਾਂ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ ਨਾ, ਤਾਂ ਉੱਥੇ ਇਹ ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਕਿ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ, ਕਿਉਂਕਿ ਤੁਸੀਂ ਵੀ ਬਹੁਤ ਸਾਰੇ ਏਜੰਟਸ ਦੇ ਦਫ਼ਤਰਾਂ ਦੇ ਵਿੱਚ ਗਏ ਹੋਣੇ ਹੋ, ਪਰ ਇਹ ਚੀਜ਼ ਤੁਹਾਨੂੰ ਬਹੁਤ ਘੱਟ ਵੇਖਣ ਨੂੰ ਮਿਲੀ ਹੈ। ਤਾਂ ਇੱਥੋਂ ਹੀ ਤੁਸੀਂ ਕੰਮ ਦਾ ਅੰਦਾਜ਼ਾ ਲਗਾ ਲਓ ਕਿ ਕੋਈ ਵਲ ਫਰੇਬ ਨਹੀਂ ਹੈਗਾ, ਸਾਫ਼ ਸੁਥਰਾ ਕੰਮ ਹੈ ਤੇ ਖਾਸ ਤੌਰ ਤੇ ਬੱਚਿਆਂ ਦੇ ਉੱਤੇ ਕੰਮ ਕਰਦੇ ਨੇ, ਬੱਚਿਆਂ ਦਾ ਵੀਜ਼ਾ ਆਉਂਦਾ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਅਸੀਂ ਮੁਲਾਕਾਤ ਕਰਵਾਈ ਕਿ ਐਸਜੀਪੀਸੀ ਦੇ ਵਿੱਚ ਕੰਮ ਕਰਦੇ ਨੇ ਤੇ ਉਹਨਾਂ ਦੇ ਬੱਚੇ ਦਾ ਵੀਜ਼ਾ ਆਇਆ ਤੇ ਨਾਲ ਉਹਨਾਂ ਦਾ ਐਜ਼ ਏ ਗਾਰਡੀਅਨ ਵੀਜ਼ਾ ਆਇਆ। ਤਾਂ ਅਖੀਰ ਦੇ ਵਿੱਚ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਕੀ ਮੈਸੇਜ ਦਵੋਗੇ?
ਅ, ਮੈਂ ਇਹੀ ਕਹਾਂਗੀ, ਅੱਜ ਤੁਹਾਡੇ ਸਾਹਮਣੇ ਆਪਾਂ ਲਾਈਵ ਵੀ ਦਿਖਾਇਆ ਕਿ ਪੇਰੈਂਟਸ ਨੇ ਆਪਣੇ ਮੂੰਹੋਂ ਖੁਦ ਤੁਹਾਨੂੰ ਦੱਸਿਆ ਕਿ ਬਹੁਤ ਤਿੰਨ ਲੱਖ ਚੌਂਤੀ ਹਜ਼ਾਰ ਦੇ ਵਿੱਚ ਅਸੀਂ ਉਹਨਾਂ ਦਾ ਵੀਜ਼ਾ ਲੈ ਕੇ ਦਿੱਤਾ ਹੈ। ਸੋ ਤੁਸੀਂ ਵੀ ਸਾਡੇ ਤੇ ਟਰਸਟ ਕਰਕੇ ਸਾਡੇ ਆਫਿਸ ਇੱਕ ਵਾਰੀ ਵਿਜ਼ਿਟ ਕਰੋ ਤੇ ਆਪਣੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਅਗਰ ਭੇਜਣਾ ਚਾਹੁੰਦੇ ਹੋ ਕੈਨੇਡਾ ਤੇ ਕਿੰਗਡਮ ਕੰਸਲਟੈਂਟ ਵਿਜ਼ਿਟ ਕਰੋ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਗੱਲਬਾਤ ਕੀਤੀ ਹੈ ਕਿੰਗਡਮ ਕੰਸਲਟੈਂਟ ਦੇ ਸਟਾਫ ਦੇ ਨਾਲ ਕਿ ਕਿਵੇਂ ਇਹਨਾਂ ਦੇ ਵੱਲੋਂ ਬੱਚਿਆਂ ਦਾ ਵੀਜ਼ਾ ਲਗਾਇਆ, ਤੇ ਇਸ ਕਰਕੇ ਹੁਣ ਤੁਹਾਨੂੰ ਵੀ ਫਿਕਰ ਕਰਨ ਦੀ ਲੋੜ ਨਹੀਂ, ਕਿਉਂਕਿ ਇੱਥੇ ਬੈਠੇ ਪੇਰੈਂਟਸ ਨੂੰ ਨਾ ਬਹੁਤ ਜ਼ਿਆਦਾ ਫਿਕਰ ਸਤਾਉਂਦੀ ਹੁੰਦੀ ਹੈ ਕਿ ਸਾਡੇ ਬੱਚਿਆਂ ਦਾ ਫਿਊਚਰ ਦਾ ਕੀ ਬਣੇਗਾ, ਕੀ ਉਹ ਕੈਨੇਡਾ ਜਾ ਸਕਣਗੇ ਜਾਂ ਨਹੀਂ। ਪਰ ਕਿੰਗਡਮ ਕੰਸਲਟੈਂਟ ਨੇ ਨਾ ਬਹੁਤ ਸੌਖਾ ਕਰਤਾ, ਇਸ ਕਰਕੇ ਟਾਈਮ ਜ਼ਾਇਆ ਨਾ ਕਰੋ, ਛੇਤੀ ਤੋਂ ਛੇਤੀ ਪਹੁੰਚੋ ਕਿੰਗਡਮ ਕੰਸਲਟੈਂਟ ਤੇ ਆਪਣਾ ਵੀ ਵੀਜ਼ਾ ਲਓ ਤੇ ਆਪਣੇ ਬੱਚਿਆਂ ਦਾ ਵੀ ਵੀਜ਼ਾ ਲਓ।